HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਸੋ ਹੁਸ਼ਿਆਰਪੁਰ ਦੇ ਲੋਕਾਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਸ਼ਿਆਰਪੁਰ ਦੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਪੁਰਹੀਰਾ ਵੱਲੋਂ ਜਿੱਥੇ ਰੋਜ਼ਾਨਾ ਹੀ ਹਜ਼ਾਰਾਂ ਲੋਕਾਂ ਨੂੰ ਲੰਗਰ ਛਕਾਉਣ ਦੀ ਸੇਵਾ ਨਿਭਾਈ ਜਾ ਰਹੀ ਹੈ, ਉੱਥੇ ਹੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਅਸਥਾਨ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ। ਲੋਕਾਂ ਨੂੰ ਵੱਡੇ ਪੱਧਰ ਤੇ ਸਿਹਤ ਸਹੂਲਤਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਜੀ ਹਾਂ, ਹੁਸ਼ਿਆਰਪੁਰ ਦੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਵੱਲੋਂ ਹੁਣ ਧੰਨ ਗੁਰੂ ਰਾਮਦਾਸ ਜੀ ਫ੍ਰੀ ਚੈਰੀਟੇਬਲ ਹਸਪਤਾਲ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਅੱਜ ਇਸ ਦੀ ਆਰੰਭਤਾ ਹੈ ਜਿਹੜੀ ਅਰਦਾਸ ਉਪਰੰਤ ਕੀਤੀ ਗਈ ਹੈ। ਤੇ ਇਸ ਮੌਕੇ ਵਿਸ਼ੇਸ਼ ਤੌਰ ਤੇ ਗਿਆਨੀ ਪਿੰਦਰਪਾਲ ਸਿੰਘ ਜੀ ਤੇ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਪਹੁੰਚੇ ਹੋਏ ਨੇ। ਤਾਂ ਅਰਦਾਸ ਉਪਰੰਤ ਲੈਬੋਰਟਰੀ ਦੀ ਸ਼ੁਰੂਆਤ ਕੀਤੀ ਗਈ ਹੈ। ਇੱਥੇ ਜੋ ਵੀ ਵਿਅਕਤੀ ਆਪਣਾ ਚੈੱਕਅਪ ਕਰਵਾਉਣ ਆਉਣਗੇ, ਉਹਨਾਂ ਮਰੀਜ਼ਾਂ ਨੂੰ ਫ੍ਰੀ ਚੈੱਕਅਪ ਅਤੇ ਇਲਾਜ ਦੇ ਨਾਲ ਨਾਲ ਦਵਾਈਆਂ ਵੀ ਹੈ ਫ੍ਰੀ ਦਿੱਤੀਆਂ ਜਾਣਗੀਆਂ। ਤੇ ਇਸ ਤੋਂ ਇਲਾਵਾ ਜੇਕਰ ਟੈਸਟ ਕਰਵਾਉਣ ਦੀ ਲੋੜ ਮਹਿਸੂਸ ਹੁੰਦੀ ਹੈ ਤਾਂ ਟੈਸਟ ਵੀ ਪੂਰੀ ਤਰ੍ਹਾਂ ਦੇ ਨਾਲ ਫ੍ਰੀ ਕੀਤੇ ਜਾਣਗੇ। ਸੋ ਇੱਥੇ ਇਸ ਤੋਂ ਵੀ ਇੱਕ ਵੱਡੀ ਖੁਸ਼ਖਬਰੀ ਇਹ ਹੈ ਕਿ ਸਾਨੂੰ ਜੋ ਜਾਣਕਾਰੀ ਮਿਲੀ ਹੈ ਕਿ ਜਲਦ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਵੱਲੋਂ ਇੱਕ PGI ਦੇ ਆਧਾਰ ਤੇ ਹੁਸ਼ਿਆਰਪੁਰ ਦੇ ਵਿੱਚ ਇੱਕ ਹਸਪਤਾਲ ਦੀ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਹੈ, ਜੋ ਕਿ ਬਹੁਤ ਜਲਦ ਬਣ ਕੇ ਲੋਕਾਂ ਦੀ ਸੇਵਾ ਲਈ ਤਿਆਰ ਹੋ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸੰਗਤ ਨੂੰ ਇਸ ਅਸਥਾਨ ਬਾਰੇ ਪਹਿਲਾਂ ਜਾਣਕਾਰੀ ਹੈ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਤੇ ਲੰਗਰ ਦੀ ਸੇਵਾ ਇਸ ਅਸਥਾਨ ਤੋਂ ਮਾਲਵੇ ਵਿੱਚ ਮਧੀਰ ਤੋਂ ਤਕਰੀਬਨ ਸਾਰੇ ਪੰਜਾਬ ਦੇ ਹਸਪਤਾਲਾਂ ਵਿੱਚ ਹੋ ਰਹੀ ਹੈ। ਆਪ ਸੰਗਤ ਦੇ ਸਹਿਯੋਗ ਨਾਲ ਅੱਜ ਸਤਿਗੁਰਾਂ ਨੇ ਕਿਰਪਾ ਕੀਤੀ, ਇੱਕ ਹੋਰ ਉਪਰਾਲਾ ਕੀਤਾ ਧੰਨ ਗੁਰੂ ਰਾਮਦਾਸ ਜੀ ਦੇ ਨਾਮ ਤੇ ਚੈਰੀਟੇਬਲ ਹਸਪਤਾਲ। ਇਸ ਵਿੱਚ ਪਹਿਲਾ ਐਂਬੂਲੈਂਸ ਸਨ ਜੀ ਲੋੜਵੰਦਾਂ ਦੀ ਮਦਦ ਵਾਸਤੇ। ਅੱਜ ਸਾਡੇ ਸਨਮਾਨਯੋਗ ਡਾਕਟਰ ਸਰਦਾਰ ਲਖਵੀਰ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਅੱਜ ਇਸ ਡਿਸਪੈਂਸਰੀ ਦੀ ਸ਼ੁਰੂਆਤ ਹੋ ਰਹੀ ਹੈ। ਇਸੇ ਨਾਲ ਹੀ ਜਿਹੜੇ ਬਲੱਡ ਟੈਸਟ ਨੇ ਜੀ, ਉਹਨਾਂ ਦੀ ਵੀ ਇੱਥੇ ਹੁਣ ਲੈਬੋਰਟਰੀ ਦੀ ਵੀ ਆਰੰਭਤਾ ਹੋ ਰਹੀ ਹੈ। ਤੇ ਇਸ ਵਿੱਚ ਇਹ ਸਿਰਫ ਫਰੀ ਸੇਵਾ ਹੈ ਮਾਨਵਤਾ ਦੀ ਵਾਸਤੇ। ਇੱਥੇ ਕੋਈ ਵੀ ਆਵੇ, ਇਹ ਨਹੀਂ ਦੇਖਿਆ ਜਾਂਦਾ ਇਹਦਾ ਮਜ਼ਹਬ ਕੀ ਹੈ, ਇਹਦੀ ਬੋਲੀ ਕੀ ਹੈ, ਇਹਦਾ ਪਹਿਰਾਵਾ ਕੀ ਹੈ। ਬਿਮਾਰ ਤਾਂ ਬਿਮਾਰ ਹੀ ਹੁੰਦਾ ਹੈ ਜੀ। ਇਸ ਕਰਕੇ ਇਸ ਗੱਲ ਨੂੰ ਮੁੱਖ ਰੱਖਦਿਆਂ ਅੱਜ ਸਭ ਤੋਂ ਵੱਡੀ ਲੋੜ ਜਿਹੜੀ ਹੈ, ਜਿਹੜੀ ਸਭ ਤੋਂ ਵੱਧ ਸਾਡੇ ਪੂਰੇ ਸੰਸਾਰ ਤੇ ਬੰਦਾ ਅਸਮਰੱਥ ਹੋ ਗਿਆ ਹੈ। ਇੱਕ ਐਜੂਕੇਸ਼ਨ ਹੈ, ਦੂਸਰਾ ਹੈਲਥ ਹੈ, ਕਿਉਂਕਿ ਦੋ ਚੀਜ਼ਾਂ ਬਹੁਤ ਮਹਿੰਗੀਆਂ ਹੋ ਚੁੱਕੀਆਂ। ਇਸ ਕਰਕੇ ਜਿੱਥੇ ਲੰਗਰ ਦੀ ਸੇਵਾ ਕਰ ਰਹੇ ਹਾਂ, ਉੱਥੇ ਬੇਨਤੀ ਸਾਡੀ ਭਾਈ ਸਾਹਿਬ ਜੀ ਨੂੰ, ਇਹਨਾਂ ਸਾਰੇ ਪ੍ਰਬੰਧਕ ਵੀਰਾਂ ਨੂੰ ਕਿ ਐਸਾ ਉਪਰਾਲਾ ਕੀਤਾ ਜਾਏ ਕਿ ਇੱਥੇ ਲੋਕਾਂ ਦੀ ਸੇਵਾ ਲੋੜਵੰਦਾਂ ਦੀ ਹੋ ਸਕੇ। ਔਰ ਸਤਿਗੁਰੂ ਦੇ ਕਾਲ ਵਿੱਚ ਵੀ ਇਹ ਸੀ ਜੀ, ਭਾਵੇਂ ਦੇਖੋ ਗੁਰਬਾਣੀ ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨ ਦੀ ਗਵਾਹੀ ਭਰਦੀ ਹੈ, ਕੋਈ ਸ਼ੱਕ ਨਹੀਂ, ਪਰ ਸਤਿਗੁਰਾਂ ਨੇ ਜਿੱਥੇ ਰੂਹਾਨੀ ਤੌਰ ਤੇ ਨਾਮ ਦਾ ਔਖ ਦਿੱਤਾ ਹੈ, ਉੱਥੇ ਸਤਿਗੁਰੂ ਨੇ ਦੁਨਿਆਵੀ ਤੌਰ ਤੇ ਦਵਾਖਾਨਿਆਂ ਦਾ ਪ੍ਰਬੰਧ ਕੀਤਾ ਸੀ। ਗੁਰੂ ਅਰਜਨ ਦੇਵ ਮਹਾਰਾਜ ਕਾਲ ਪਿਆ ਆਪ ਲੋਕਾਂ ਦੀ ਸੇਵਾ ਕਰਦੇ ਰਹੇ। ਲਾਹੌਰ ਜਦੋਂ ਲੋਕ ਬਿਮਾਰ ਹੋਏ, ਉਦੋਂ ਮਹਾਰਾਜ ਆਪ ਸੇਵਾ ਕਰਨਗੇ। ਗੁਰੂ ਹਰਰਾਏ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਆਪਣਾ ਬਹੁਤ ਵੱਡਾ ਦਵਾਖਾਨਾ ਖੋਲ੍ਹਿਆ ਸੀ, ਜਿਹਦੇ ਬਾਰੇ ਸਾਡਾ ਇਤਿਹਾਸ ਕਹਿੰਦਾ ਹੈ ਕਿ ਦਾਰਾ ਸ਼ਿਕੋਹ ਦੀ ਦਵਾਈ ਦਾ ਪ੍ਰਬੰਧ ਵੀ ਕੀਰਤਪੁਰ ਸਾਹਿਬ ਤੋਂ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਘੱਲਿਆ ਸੀ। ਔਰ ਦੂਸਰੀ ਗੱਲ, ਮਹਾਰਾਜ ਜੀ ਦੇ ਜੋ ਉਸ ਵੇਲੇ ਸੀ ਜੀ, ਮੈਂ ਹੈਰਾਨ ਹੁੰਨਾ ਗੁਰਦੁਆਰਿਆਂ ਸਾਹਿਬਾਂ 'ਚ ਦੇਖੀਦਾ ਕਿ ਜਿਹੜੇ ਰੁੱਖ ਲੱਗੇ ਹੋਏ ਨੇ ਤਕਰੀਬਨ ਉਹ ਵੀ ਖਤਮ ਹੋ ਚੱਲੇ ਆ। 52 ਬਾਗ ਕੀਰਤਪੁਰ ਸਾਹਿਬ ਗੁਰੂ ਹਰਰਾਏ ਸਾਹਿਬ ਨੇ ਲਵਾਏ ਸਨ, ਸਾਡਾ ਇਤਿਹਾਸ ਕਹਿੰਦਾ ਹੈ ਜੀ। ਇਸ ਕਰਕੇ ਜਿਹੜਾ ਇਹ ਆਰੰਭਤਾ ਹੋਣ ਲੱਗੀ ਹੈ, ਸਾਡੀ ਇਹ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ, ਆਉਣਾ ਦੁਖੀ ਨੇ ਹੈ, ਲੋੜਵੰਦ ਨੇ ਹੈ। ਤੇ ਸਤਿਗੁਰੂ ਬਾਣੀ 'ਚ ਇੱਕ ਬਚਨ ਕਰਦੇ ਆ, ਕਹਿੰਦੇ ਨੇ ਵੈਦ ਦਵਾ ਦਿੰਦਾ ਹੈ ਤੇ ਜੇ ਕਿਤੇ ਨਾਲ waheguru ਜੀ ਦੇ ਚਰਨਾਂ 'ਚ ਦੁਆ ਹੋ ਜਾਏ, ਦਵਾ ਤੇ ਦੁਆ ਦੋਨੋਂ ਇਕੱਠੇ ਹੋ ਜਾਣ, ਤਨ ਵੀ ਅਰੋਗ ਹੋ ਜਾਂਦਾ ਤੇ ਮਨ ਵੀ ਅਰੋਗ ਹੋ ਜਾਂਦਾ। ਇਸੇ ਕਰਕੇ ਸਤਿਗੁਰਾਂ ਦੀ ਬਾਣੀ 'ਚ ਬਚਨ ਹੈ, ਵੈਦਾ ਸੰਦਾ ਸੰਗ ਇਕੱਠਾ ਹੋਇਆ। ਜਿਵੇਂ ਕੋਈ ਬੰਦਾ ਬਿਮਾਰ ਹੋ ਜਾਏ, ਡਾਕਟਰ ਆਪਸ ਵਿੱਚ ਗੱਲਬਾਤ ਕਰਦੇ ਆ ਵੀ ਇਸ ਬੰਦੇ ਦੀ ਕਿਵੇਂ ਸ਼ੁਰੂਆਤ ਕਰੀਏ, ਟ੍ਰੀਟਮੈਂਟ ਕਿਵੇਂ ਕਰੀਏ। ਮਹਾਰਾਜ ਕਹਿੰਦੇ ਆ ਵੈਦ ਇਕੱਠੇ ਹੋਏ ਆ, ਪਰ ਦਵਾਈ ਤਾਂ ਕਾਮਯਾਬ ਹੋਵੇਗੀ ਜੇ waheguru ਜੀ ਤੁਸੀਂ ਵਿੱਚ ਵਰਤੋਗੇ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਅੱਜ ਇਸ ਦੀ ਆਰੰਭਤਾ ਹੈ ਤੇ ਸਮੂਹ ਸੰਗਤ ਨੂੰ ਬੇਨਤੀ ਹੈ, ਜਿਵੇਂ ਆਪ ਜੀ ਭਰਵਾਂ ਸਹਿਯੋਗ ਦੇ ਰਹੇ ਹੋ, ਤੇ ਸਾਡੀ ਇੱਛਾ ਹੈ ਇਸ ਤੋਂ ਅੱਗੇ ਬਹੁਤ ਵੱਡਾ hospital ਬਣੇ, ਜਿੱਥੇ ਸੱਚਮੁੱਚ ਇਹ ਪਤਾ ਲੱਗ ਸਕੇ ਵੀ ਵਾਕਈ ਲੋੜਵੰਦਾਂ ਦੀ ਦਵਾਈ ਹੋ ਰਹੀ ਹੈ। ਕਿਉਂਕਿ ਅੱਜ ਸਭ ਤੋਂ ਵੱਡੀ ਕਿਸੇ ਦੀ ਨਿੰਦਿਆ ਨਹੀਂ, ਮੈਂ ਕਹਿੰਦਾ ਅੱਜ ਡਾਕਟਰ ਸਿਰਫ ਬੰਦੇ ਨੂੰ ਇਹੀ ਦੱਸਦਾ ਹੈ ਅਸਲੀਅਤ ਤੈਨੂੰ ਬਿਮਾਰੀ ਕੀ ਹੈ, ਕਿਉਂਕਿ ਇਹ ਵੀ ਨਹੀਂ ਦੱਸਿਆ ਜਾਂਦਾ ਤੈਨੂੰ ਬਿਮਾਰੀ ਕੀ ਹੈ। ਬਿਮਾਰੀ ਕੁਝ ਹੁੰਦੀ ਹੈ, ਟੈਸਟ ਕੁਝ ਦੱਸੇ ਜਾਂਦੇ ਆ, ਤੇ ਕਈ ਵਾਰੀ ਹੈਰਾਨ ਹੋਈਦਾ, ਸੁਣਨ ਚ ਆਉਂਦਾ ਉਹ ਬੰਦੇ ਨੂੰ ਬਿਮਾਰੀ ਵੀ ਨਹੀਂ ਹੁੰਦੀ ਜਿਹੜੇ ਟੈਸਟ ਕਰਾਏ ਜਾਂਦੇ ਆ। ਡਾਕਟਰ ਸਾਹਿਬ ਕਿਉਂਕਿ ਇਹਨਾਂ ਦਾ ਤਜਰਬਾ ਹੈ, ਇਸ ਫੀਲਡ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਸੀ ਤੇ ਸੁਣੀਆਂ ਸੁਣਾਈਆਂ ਗੱਲਾਂ ਕਰ ਰਹੇ। ਤੇ ਅੱਜ ਸਤਿਗੁਰਾਂ ਨੇ ਹੁਕਮ ਇਹ ਦਿੱਤਾ ਜੀ, ਭਾਈ ਸਾਹਿਬ ਜੀ ਨੇ ਕੀਰਤਨ ਕੀਤਾ ਤੇ ਗੁਰੂ ਅਰਜਨ ਦੇਵ ਜੀ ਨੇ ਤਰੁੱਟ ਕੇ ਅੱਜ ਹੁਕਮਨਾਮਾ ਦਿੱਤਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਪੰਨਾ।
ਵੈਸੇ ਤਾਂ ਭਾਈ ਸਾਹਿਬ ਹੋਰਾਂ ਨੇ ਬਹੁਤ ਵਿਸਥਾਰ ਨਾਲ ਦੱਸ ਦਿੱਤਾ, ਮੇਰੀ ਕੋਈ ਦੱਸਣ ਦੀ ਕੋਈ ਹੋਰ ਕੋਈ ਲੋੜ ਨਹੀਂ। ਫਿਰ ਵੀ ਜਿਹੜੀ ਕੋਈ ਗੱਲ ਰਹਿ ਗਈ ਉਹ ਮੈਂ ਦੱਸ ਦਿੰਦਾ ਕਿ ਜਿਵੇਂ ਇਹ ਇੱਕ ਛੋਟਾ ਚੈਰੀਟੇਬਲ hospital ਅੱਜ ਸ਼ੁਰੂ ਹੋ ਰਿਹਾ, ਲੈਬ ਸ਼ੁਰੂ ਹੋ ਰਹੀ, ਇਸ ਤਰ੍ਹਾਂ ਦਾ ਪੂਰੇ ਪੰਜਾਬ ਦੇ ਵਿੱਚ ਸੇਵਾਦਾਰਾਂ ਨੇ ਸੰਕਲਪ ਕੀਤਾ ਕਿ ਹਰ 100 ਪਿੰਡ ਦੇ ਵਿੱਚ ਇੱਕ ਛੋਟਾ ਕਲੀਨਿਕ, ਇੱਕ ਨਾਲ ਲੈਬ ਸ਼ੁਰੂ ਕਰਨੀ। ਤੋ ਉਮੀਦ ਕੀਤੀ ਜਾਂਦੀ ਹੈ ਕਿ ਇੱਕ ਤਾਂ ਲੋਕਾਂ ਨੂੰ ਪਹਿਲਾਂ ਤੋਂ ਲੈਬ ਬਣਾਉਣ ਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਏ ਮੈਨੂੰ ਤਕਲੀਫ ਕੀ ਹੋ ਰਹੀ ਹੈ, ਤਾਂ ਕਿ ਉਹ ਵੱਡੀ ਬਿਮਾਰੀ ਦਾ ਸ਼ਿਕਾਰ ਨਾ ਹੋਵੇ। ਇੱਕ ਤਾਂ ਮੈਂ ਸੇਵਾਦਾਰਾਂ ਦੀ ਭਾਵਨਾ ਇਹ ਹੈ, ਅਤੇ ਦੂਸਰਾ ਜਿਵੇਂ ਇੱਥੇ ਇਹ ਗੁਰੂ ਕਾ ਲੰਗਰ ਸਥਾਨ ਬਣਿਆ ਹੋਇਆ, ਇਸ ਤਰ੍ਹਾਂ ਦਾ ਲੰਗਰ ਸਥਾਨ ਮੁਕਤਸਰ ਵਿੱਚ ਵੀ ਹੈ।
ਜੀ।
ਤੇ ਸੇਵਾਦਾਰਾਂ ਦੀ ਇਹ ਵੀ ਭਾਵਨਾ ਕਿ ਪੰਜਾਬ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਲੰਗਰ ਸਥਾਨ ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਦੇ ਸਦਕਾ ਬਣਾਏ ਜਾਣ, ਤਾਂ ਕਿ ਪੰਜਾਬ ਦੀ ਧਰਤੀ 'ਤੇ ਕੋਈ ਭੁੱਖਾ ਨਾ ਸੌਵੇ। ਤੇ ਹਾਂਜੀ,
ਬੜੇ ਮਾਣ ਦੀ ਗੱਲ ਹੈ ਸਾਡੇ ਹੁਸ਼ਿਆਰਪੁਰ ਵਾਲਿਆਂ ਲਈ ਜਿਹੜੀ ਕਿ ਇੱਥੋਂ ਹੀ ਲੰਗਰ ਸੇਵਾ ਚੱਲਦੀ ਹੈ ਔਰ ਅੱਜ ਜਿਹੜੀ ਮੈਡੀਕਲ ਦੀ ਫ੍ਰੀ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ, ਉਹ ਵੀ ਹੁਸ਼ਿਆਰਪੁਰ ਤੋਂ ਕੀਤੀ ਜਾ ਰਹੀ ਹੈ।
ਹੁਸ਼ਿਆਰਪੁਰ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਜੀ।
ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਹੁਸ਼ਿਆਰਪੁਰ ਦੇ ਲੋਕਾਂ ਨੂੰ?
ਅਪੀਲ ਤੇ ਸਭ ਨੂੰ ਪਤਾ ਹੀ ਹੈ ਕੀ ਕਰਨੀ ਹੈ। ਇੱਕ ਤਾਂ ਸਹਿਯੋਗ ਦੀ ਜ਼ਰੂਰਤ ਹੈ, ਖਾਸ ਕਰਕੇ ਜਿਹੜੇ ਸਥਾਨਕ ਲੋਕ ਹੁੰਦੇ ਨਾ, ਉਹਨਾਂ ਦੇ ਸਹਿਯੋਗ ਦੀ ਮਾਇਆ ਨਾਲੋਂ ਜ਼ਿਆਦਾ ਉਹਨਾਂ ਦਾ ਆ ਕੇ ਸੇਵਾ ਕਰਨਾ ਬੜਾ ਜ਼ਰੂਰੀ ਬਣਦਾ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਇਹ ਸਾਡਾ ਸਥਾਨ ਆਪਣਾ ਸਥਾਨ ਹੈ। ਇਹ ਕੋਈ ਜ਼ਰੂਰੀ ਨਹੀਂ ਵੀ ਅਸੀਂ ਬਾਹਰੋਂ ਆਣ ਕੇ ਕਹੀਏ ਵੀ ਅਸੀਂ ਬਣਾਇਆ ਜਾਂ ਕੋਈ ਹੋਰ ਕੋਈ ਕਹੇ ਵੀ ਅਸੀਂ ਇੱਥੇ ਦੇ ਸੇਵਾਦਾਰ। ਸ਼ਹਿਰ ਵਾਲਿਆਂ ਨੂੰ, ਇਲਾਕੇ ਵਾਲਿਆਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਵੀ ਇਹ ਸਾਡਾ ਸਥਾਨ ਹੈ, ਇੱਥੇ ਕਿਸੇ ਤਰ੍ਹਾਂ ਦੀ ਕੋਈ ਸੇਵਾਦਾਰੀ ਕੋਈ ਕਮੀ ਨਾ ਰਹੇ। ਤੋ ਇਹੀ ਬੇਨਤੀ ਕਰਾਂਗਾ। ਤੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਭਾਈ ਸਾਹਿਬ ਹੋਰਾਂ ਨੇ ਦੱਸਿਆ, ਡਾਕਟਰ ਸਾਹਿਬ ਵੀ ਖੜ੍ਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਸਥਾਨ ਹੋਰ ਬਣਨਗੇ, ਜਿਹਦੇ ਨਾਲ ਘੱਟੋ ਘੱਟ ਸਾਡੇ ਪੰਜਾਬ ਦੀ ਜੋ ਸੇਵਾਦਾਰੀ ਤੌਰ 'ਤੇ ਨੁਹਾਰ ਬਦਲ ਸਕਦੀ, ਜ਼ਰੂਰ ਬਦਲੇਗੀ ਜੀ।
ਜੀ।
ਜੀ ਡਾਕਟਰ ਸਾਹਿਬ, ਅੱਜ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਵੱਲੋਂ ਮੈਡੀਕਲ ਸਹੂਲਤਾਵਾਂ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਇੱਥੇ ਹੁਣ ਯਤਨ ਸ਼ੁਰੂ ਕੀਤੇ ਗਏ ਨੇ?
Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਧੰਨ ਗੁਰੂ ਰਾਮਦਾਸ ਜੀ ਦਾ ਲੰਗਰ ਸਥਾਨ ਆ, ਜਿੱਥੇ ਲੰਗਰ ਬਣ ਕੇ 55 ਗੱਡੀਆਂ ਜਾਂਦੀਆਂ, ਮੂਵ ਕਰਦੀਆਂ ਤੇ ਨਾਲੇ ਪੂਰੇ ਪੰਜਾਬ 'ਚ ਹਸਪਤਾਲਾਂ 'ਚ ਲੰਗਰ ਜਾਂਦਾ। ਉਹਦੇ ਨਾਲ ਨਾਲ ਜਿਹੜਾ ਆ ਧੰਨ ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਕਿਰਪਾ ਸਦਕਾ ਬਾਬਾ ਮਨਜੀਤ ਸਿੰਘ ਜੀ ਨੇ ਇਹ ਸੋਚਿਆ, ਉਹਨਾਂ ਦੇ ਵਿਚਾਰ ਆਇਆ ਵੀ ਕਿਉਂ ਨਾ ਜਿਹੜੀ ਦਵਾਈਆਂ ਜਿਹੜੀਆਂ ਟੈਸਟ ਹੈ, ਜਿਹੜੇ ਲੋੜਵੰਦ ਲੋਕ ਆ, ਜਿਹੜੇ ਚਾਹੇ ਆਪਰੇਸ਼ਨ ਵਾਸਤੇ ਟੈਸਟ ਕਰਾਉਂਦੇ ਆ, ਚਾਹੇ ਉਹ ਉੱਦਾਂ ਆਪਣੇ ਵਾਸਤੇ ਫੁੱਲ ਬਾਡੀ ਟੈਸਟ ਹੈ, ਉਹ ਸਾਰੇ ਜਿਹੜੇ ਆ ਇੱਥੇ ਹੀ ਕਿਉਂ ਨਾ ਫ੍ਰੀ ਕਰਾਏ ਜਾਣ ਤੇ ਇੱਥੇ ਦਵਾਈ ਵੀ ਫ੍ਰੀ ਮਿਲੇ, ਚੈੱਕਅਪ ਵੀ ਫ੍ਰੀ ਹੋਵੇ ਔਰ ਸਾਰੀ ਲੈਬ ਵੀ, ਜਿਹੜਾ ਲੈਬੋਰੇਟਰੀ ਟੈਸਟ ਆ, ਉਹ ਵੀ ਫ੍ਰੀ ਹੋਣ। ਅੱਜ ਇੱਥੋਂ ਇਹ ਸ਼ੁਰੂਆਤੀ ਇੱਕ ਅੱਜ ਦਾ ਦਿਨ ਹੈ। ਗਿਆਨੀ ਪਿੰਦਰਪਾਲ ਜੀ ਦੇ ਆ ਰਹੇ ਆ, ਉਹ ਅਰਦਾਸ ਕਰਨਗੇ ਔਰ ਭਾਈ ਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਵੀ ਪਹੁੰਚ ਚੁੱਕੇ ਆ। ਤੋ ਅੱਜ ਇੱਕ ਸ਼ੁਰੂਆਤ ਦਾ ਦਿਨ ਹੈ ਜਿਹਦੇ 'ਚ ਪੂਰੀ ਸਿਹਤ ਸਹੂਲਤਾਂ ਜਿਹੜੀਆਂ ਉਹ ਫ੍ਰੀ ਹੋਣਗੀਆਂ।
ਜਿੱਦਾਂ ਤੁਸੀਂ ਦੱਸਿਆ ਵੀ ਅੱਜ ਸ਼ੁਰੂਆਤ ਦਾ ਦਿਨ ਆ, ਪਹਿਲੇ ਚਰਨ ਦੇ ਵਿੱਚ ਕੀ ਸ਼ੁਰੂਆਤ ਕੀਤੀ ਜਾ ਰਹੀ ਹੈ?
ਪਹਿਲੇ ਚਰਨ ਵਿੱਚ ਸ਼ੁਰੂਆਤ ਇਹ ਹੈ ਵੀ ਇੱਥੇ ਜਿਹੜਾ ਐਗਜ਼ਾਮਿਨ ਕਰਕੇ, ਟੈਸਟ ਐਡਵਾਈਸ ਕਰਕੇ ਜਾਂ ਕੋਈ ਬਾਹਰੋਂ ਟੈਸਟ ਲਿਖਵਾ ਕੇ ਆਇਆ, ਉਹ ਟੈਸਟ ਜਿਹੜੇ ਲੈਬੋਰੇਟਰੀ ਨਾਲ ਆ ਉੱਥੇ ਹੋਣਗੇ, ਫ੍ਰੀ ਹੋਣਗੇ, ਚਾਹੇ ਕਿਸੇ ਵੱਲੋਂ ਵੀ ਐਡਵਾਈਸ ਕੀਤੇ ਹੋਣ। ਜਿਹੜਾ ਇਸ ਤੋਂ ਬਾਅਦ ਦਾ
ਜਿਹੜਾ ਇਸ ਤੋਂ ਬਾਅਦ ਅੱਗੇ ਕੀ ਵਿਚਾਰ ਬਣਾਇਆ ਜਾ ਰਿਹਾ ਦੂਸਰੇ ਚਰਨ?
ਅੱਗੇ ਜਿਹੜਾ ਪਲਾਨ ਆ, ਉਹਦੇ ਵਿੱਚ ਇਹ ਹੈ ਵੀ ਗੁਰੂ ਸਾਹਿਬਾਨ ਦੀ ਕਿਰਪਾ ਸਦਕਾ ਸਾਹਮਣੇ ਇੱਕ ਜਗ੍ਹਾ, 4 ਕਨਾਲ ਜਗ੍ਹਾ ਖਾਲੀ ਹੈ ਲਗਭਗ, ਕਾਫੀ ਜਗ੍ਹਾ, ਉੱਥੇ ਡਾਇਗਨੋਸਟਿਕ ਸੈਂਟਰ ਬਣਾਉਣ ਦਾ ਪਲਾਨ ਆ। ਡਾਇਗਨੋਸਟਿਕ ਦੇ ਵਿੱਚ ਜਿਹੜੇ CT, MRI scanning, ultrasound scan, ਉਹ ਸਾਰਾ ਹੀ ਹੋਏਗਾ ਔਰ ਟੋਟਲੀ ਫ੍ਰੀ ਹੋਏਗਾ। ਔਰ ਉਸ ਤੋਂ ਬਾਅਦ ਵੀ ਜਿਹੜਾ ਇੱਕ ਜਗ੍ਹਾ ਖਰੀਦੀ ਗਈ ਆ ਬਿਲਕੁਲ ਉਹਦੇ ਨਾਲ ਹੀ ਅੱਗੇ ਬਾਈਪਾਸ ਤੇ ਰੋਡ ਤੇ, ਉੱਥੇ ਇੱਕ PGI ਜਾਂ ਜਿਹੜੇ ਵੱਡੇ hospital ਆ ਜਿੱਥੇ ਲੋਕ ਰੈਫਰ ਹੋ ਕੇ ਜਾਂਦੇ ਆ, ਉਹ hospital ਸਾਡੇ ਹੁਸ਼ਿਆਰਪੁਰ ਵਿੱਚ ਵੀ, ਜਿੱਥੇ ਜਿੱਥੇ ਇਹ ਲੰਗਰ ਸੇਵਾ ਸਥਾਨ ਦੀ ਸੇਵਾ ਲੰਗਰ ਦੀ ਚੱਲਦੀ ਆ, ਪੂਰੇ ਪੰਜਾਬ ਵਿੱਚ ਲੰਗਰ ਜਾਇਆ ਕਰੇਗਾ ਆਉਂਦੇ ਸਮੇਂ 'ਚ। ਔਰ ਜਿਹੜਾ hospital ਆ ਉਹ ਬਹੁਤ ਵੱਡੇ ਲੈਵਲ ਦਾ hospital ਹੋਏਗਾ ਔਰ 15-15 ਪਿੰਡਾਂ ਦਾ ਜਾਂ ਇੱਦਾਂ ਕਲਸਟਰ ਬਣਾ ਕੇ ਉਹਨਾਂ ਪਿੰਡਾਂ 'ਚ ਵੀ ਇਦਾਂ ਹੀ ਜਿਹੜਾ ਹੈਲਥ ਸੇਵਾਵਾਂ ਦਾ ਇਹ ਬਣਿਆ ਸੈਟਅਪ, ਡਾਕਟਰ ਹੋਏਗਾ, ਲੈਬ ਹੋਏਗੀ, ਸਿਹਤ ਸਹੂਲਤਾਂ, ਦਵਾਈਆਂ ਫ੍ਰੀ ਹੋਣਗੀਆਂ। ਇੱਦਾਂ 15-15 ਪਿੰਡਾਂ ਦਾ ਕਲਸਟਰ ਬਣਾ ਕੇ ਵੀ ਇੱਕ ਚੱਲੇਗਾ ਔਰ ਨਾਲ ਦੇ ਨਾਲ ਇੱਕ hospital ਬਹੁਤ ਵੱਡਾ ਬਣਨ ਜਾ ਰਿਹਾ, ਜਿਹੜਾ ਬਿਲਕੁਲ ਬਹੁਤ ਵੱਡੇ ਪੱਧਰ ਦਾ hospital ਹੈ। ਇਹ ਕਹਿ ਲਓ ਵੀ ਉਲਟੀ ਗੰਗਾ ਬਹੂ ਕਰੂਗੀ। ਲੋਕੀ ਤਾਂ ਇਧਰੋਂ DMC PGI ਜਾਂਦੇ ਆ, ਉਧਰੋਂ ਚੰਡੀਗੜ੍ਹੋਂ ਪੇਸ਼ੈਂਟ ਇੱਧਰ ਆਇਆ ਕਰਨਗੇ।